ਹਾਂਜੀ।
ਉਹ ਸਾਰਿਆਂ ਨੂੰ ਪਹਿਲੇ ਤੇ ਮੈਂ ਬਹੁਤ ਭਾਰੀ ਅਫਸੋਸ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਕਰਨ ਵਾਸਤੇ ਆਇਆ ਕਿ ਜਦੋਂ ਇਤਲਾਹ ਮਿਲੀ ਹੈ ਮੈਨੂੰ ਸ਼ਾਮ ਨੂੰ ਕਿ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨਾਲ, ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ, ਜਿੱਦਣ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਨੇ, ਤੇ ਉਸ ਚੌਂਕ 'ਚ ਹੋਈ ਹੈ ਜਿਹੜਾ ਬੇਸਿਕਲੀ ਸਾਰਿਆਂ ਨਾਲੋਂ ਬਿਜ਼ੀ ਚੌਂਕ ਹੈ, ਜਿਹੜਾ ਦਰਬਾਰ ਸਾਹਿਬ ਨੂੰ ਜਾਂਦਾ। ਅੱਜ ਦੇ ਦਿਨ ਚੱਪੇ ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰਿਆਂ ਨਾਲੋਂ ਵੱਧ ਤੁਹਾਨੂੰ ਪਤਾ ਹੈ ਇਤਿਹਾਸਿਕ ਇਹ ਸਾਰਾ ਚੌਂਕ ਹੈ। ਸ਼ਰੇਆਮ ਇਸ ਕਿਸਮ ਦਾ ਜਿਹੜਾ ਕੰਮ ਹੈ, ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਹਾਂ। ਤੇ ਮੈਂ ਅੱਜ ਪੁੱਛਣਾ ਚਾਹੁੰਦਾ ਆਪ ਦੀ ਸਰਕਾਰ ਕੋ, ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਕੋ, ਕਿ ਕੇਜਰੀਵਾਲ ਸਾਹਿਬ, ਸਾਨੂੰ ਕੋਈ ਜਵਾਬ ਤੇ ਦਿਓ। ਪੰਜਾਬ ਦੇ ਵਿੱਚ ਅੱਗ ਲੱਗੀ ਹੈ, ਜਿਹਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ, ਉਹ ਪਿਛਲੇ 10 ਦਿਨ ਦਾ ਮਿਸਿੰਗ। ਪਿਛਲੇ 5 ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਸ਼ਨ ਸੀ ਵਿਧਾਨ ਸਭਾ ਦਾ, ਉਹ ਨਹੀਂ ਬੁਲਾਇਆ ਗਿਆ। ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ। ਸਾਰੀ ਕੈਬਨਿਟ ਮਿਸਿੰਗ ਹੈ। ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਨੇ। ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬ ਬਲਾਸਟ ਨਹੀਂ ਹੋ ਰਹੇ, ਜਿੱਥੇ ਫਾਇਰਿੰਗ ਨਹੀਂ ਹੋ ਰਹੀ। ਤੋ ਇਹ ਇੱਕ ਬਹੁਤ ਅਫਸੋਸਨਾਕ ਗੱਲ ਹੈ। ਅਸੀਂ ਬਕਾਇਦਾ ਤੌਰ ਇੱਥੇ ਅੱਜ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਆ ਕਿ ਜਿਹੜਾ ਨੀਰੋ, ਇਹਨੂੰ ਵਾਪਸ ਘੱਲਿਆ ਜਾਏ। ਇਹ ਦਾਰਾ ਸ਼ਿਕੋਹ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ? ਕਿੱਥੇ ਹੈ ਭਗਵੰਤ ਮਾਨ? ਕਿੱਥੇ ਉਹਦੀਆਂ ਜ਼ਿੰਮੇਵਾਰੀਆਂ? ਕਿੱਥੇ ਹੈ ਕੇਜਰੀਵਾਲ? ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ? ਕਿੱਥੇ ਹੈ ਇੱਥੋਂ ਦਾ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ? ਤੁਸੀਂ ਵੇਖੋ, ਕੋਈ ਪੰਜਾਬ ਵੱਲ ਧਿਆਨ ਨਹੀਂ, ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ, ਕਿਸਾਨਾਂ ਦਾ ਧਿਆਨ ਕੋਈ ਨਹੀਂ, ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ, ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ। ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ, ਜ਼ਿੰਦਗੀ ਮਹਿਫੂਜ਼ ਨਹੀਂ। ਤੋ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗਿਆ, ਏਅਰਪੋਰਟ ਤੋਂ ਅਸੀਂ ਇੱਥੇ ਆਏ ਹਾਂ, ਸਾਰੀ ਸਾਡੀ ਪਾਰਟੀ ਆਈ ਹੈ। ਸਾਨੂੰ ਬਹੁਤ ਭਾਰੀ ਅਫਸੋਸ ਹੈ, ਦੁੱਖ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਨੇ, ਉਹਨਾਂ ਦੇ ਸ਼ਰੇਆਮ ਭਰੇ ਦਿਨ ਦੇ ਵਿੱਚ, 26 ਜਨਵਰੀ ਵਾਲੇ ਦਿਨ, ਜਿੱਥੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ, ਉਹ ਹੋਰ ਦਿਨ ਹੋਏ ਤੇ ਬਹਾਨਾ ਚਾਹੀਦਾ ਇਹਨਾਂ ਨੂੰ, ਕੋਈ ਬਹਾਨਾ ਇਹਨਾਂ ਨੇ ਕੋਈ ਦੇ ਦੇਣਾ ਸੀ। ਅੱਜ ਦੇ ਦਿਨ ਵੀ ਜੇ ਸ਼ਰੇਆਮ ਇਹ ਇਸ ਕਿਸਮ ਦੀ ਸ਼ਰਮਨਾਕ ਘਟਨਾ ਹੋਈ, ਅਸੀਂ ਬਕਾਇਦਾ ਤੌਰ ਸਿਟਿੰਗ ਜੱਜ ਜਿਹੜਾ ਹਾਈ ਕੋਰਟ ਦਾ, ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹੁੰਦੇ, ਕਿਉਂਕਿ ਸਾਨੂੰ ਨਾ ਤੇ ਇੱਥੋਂ ਦੀ ਪੁਲਿਸ ਫੋਰਸਸ ਤੇ ਫੇਥ ਹੈ ਤੇ ਨਾ ਕਿਸੇ ਹੋਰ ਏਜੰਸੀ ਤੇ ਫੇਥ ਹੈ। ਮੈਂ ਇਹ ਚਾਹਾਂਗਾ ਕਿ ਜੇ ਸਹੀ ਮਾਇਨੇ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮਾਇਨੇ ਦੇ ਵਿੱਚ ਜਸਟਿਸ ਦੇਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪਏਗਾ, ਕਿਉਂਕਿ ਸਾਡਾ ਸਿੱਧਾ ਇਲਜ਼ਾਮ ਹੈ ਕਿ ਇਹ ਜਿਹੜੀ ਸ਼ਰਾਰਤ ਹੋਈ ਹੈ, ਸ਼ਰਮਨਾਕ ਘਟਨਾ ਹੋਈ ਹੈ, ਬਕਾਇਦਾ ਤੌਰ ਇਹ ਜਿਹੜੀ ਇੱਥੋਂ ਦੀ ਸੂਬੇ ਦੀ ਸਰਕਾਰ ਹੈ, ਇਹਨਾਂ ਦੀ ਪ੍ਰੇਰਨਾ ਨਾਲ ਸ਼ਰਾਰਤਨ ਤੌਰ ਤੇ ਇਹਦੇ ਪਿੱਛੇ ਬਹੁਤ ਬਹੁਤ ਇੱਕ ਡੂੰਘੀ ਸਾਜ਼ਿਸ਼ ਹੈ। ਉਸ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ। ਉਹ ਤਾਂ ਹੀ ਹੋ ਸਕੇਗਾ ਜੇ ਇੱਥੇ ਇਸ ਕਿਸਮ ਦੀ ਇਨਕੁਆਇਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ, ਐਂਡ ਇਹ ਇੱਕ ਸਿਟਿੰਗ ਹਾਈ ਕੋਰਟ ਦੇ ਜੱਜ ਤੋਂ ਇਲਾਵਾ ਹੋਰ ਨਹੀਂ ਹੋ ਸਕਦਾ। ਸੋ ਇੱਥੇ ਅਸੀਂ ਅੱਜ ਵਿਸ਼ੇਸ਼ ਤੌਰ ਆਏ ਹਾਂ, ਬੜਾ ਸਾਨੂੰ ਅਫਸੋਸ ਹੈ।
ਅੱਛਾ ਸਰ, ਇੱਕ
ਪਿਛਲੇ ਪਾਸੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਹੈ। ਤੁਸੀਂ ਵੇਖੋ, ਕਨਸਟੀਟਿਊਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਫਿਰ ਹਥੌੜਿਆਂ ਨਾਲ ਭੰਨਿਆ ਗਿਆ, ਫਿਰ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾਉਣ ਦੀ। ਤੇ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝ ਆਇਆ, ਹੁਣ ਅਸੀਂ ਇੱਥੇ ਪਹੁੰਚੇ ਹਾਂ, ਮੈਨੂੰ ਤਾਂ ਕੋਈ ਪੁਲਿਸ ਫੋਰਸਸ ਅਜੇ ਤੱਕ ਵੀ ਇੱਥੇ ਪਹੁੰਚੀਆਂ ਨਹੀਂ ਨਜ਼ਰ ਆਈ। ਐਂਡ ਇੱਥੋਂ ਤਕਰੀਬਨ 1000 ਗਜ਼ ਤੇ, 500 ਗਜ਼ ਤੇ ਜਲਿਆਂਵਾਲਾ ਬਾਗ, 1000 ਗਜ਼ ਤੇ ਦਰਬਾਰ ਸਾਹਿਬ। ਤੇ ਜੇ ਇੱਥੇ ਇਹ ਹਾਲ ਹੈ, ਇੰਟਰਨੈਸ਼ਨਲ ਸ਼ਹਿਰ ਹੈ ਜਿੱਥੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਂ ਵਾਸਤੇ ਆਉਂਦੇ। ਹਾਂਜੀ।
ਅੱਛਾ ਸਰ, 200 ਗਜ਼ ਦੀ ਦੂਰੀ ਤੇ
ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲੇ ਵੀ ਚੰਦ ਦਿਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੀ ਹੋਈ ਹੈ। ਕੋਈ complete law and order fail ਹੋ ਚੁੱਕਿਆ ਹੈ, ਜੰਗਲ ਦਾ ਰਾਜ ਹੈ ਇੱਥੇ। ਤੋ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ?
ਅੱਛਾ ਸਰ, ਇਹ ਅਗਰ ਬੀ ਆਰ ਅੰਬੇਦਕਰ ਸਾਹਿਬ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਇਹਨੂੰ ਆਈਡਲ ਮੰਨਦੀ ਹੈ ਆਪਣਾ, ਹਰ ਸ਼ਹਿਰ 'ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਵੀ ਲੱਗਦੀ ਹੈ।
ਤੁਸੀਂ ਮੈਨੂੰ ਦੱਸੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ,
ਦੋਨਾਂ ਦੀ ਫੋਟੋ ਲੱਗਦੀ ਹੈ।
ਉਹਨਾਂ ਦੀਆਂ ਫੋਟੋਜ਼ ਲਾਈਆਂ ਨੇ, ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਾ ਤੌਰ ਦੋਨਾਂ ਦੀ ਸੋਚ ਦੇ ਖਿਲਾਫ। ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ, ਜਮਹੂਰੀਅਤ ਦਾ ਕਤਲ ਹੋ ਰਿਹਾ ਹਰ ਰੋਜ਼। ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ, ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ, ਕਿਸ ਕਿਸਮ ਦੇ ਤੇ ਹਾਲਾਤ ਨੇ। ਤੁਸੀਂ ਅੱਜ ਦੇ ਦਿਨ ਵੇਖੋ, ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ, ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ, ਇਹਨਾਂ ਦੇ ਐਮਐਲਏ ਨੂੰ ਪਿਛਲੇ 15-15, 20-20 ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਡੇਰੇ ਲਾਏ। ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ। ਗੁੰਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫ਼ ਤੌਰ ਸਾਹਮਣੇ ਸੁੱਟ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰ।
ਵਿਜੇ ਸਾਂਪਲਾ ਦਾ ਵੀ ਟਵੀਟ ਹੈ, ਕਹਿੰਦੇ ਜੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਘਟੀ।
ਬਾਜਵਾ ਸਾਹਿਬ, ਵਿਜੇ ਸਾਂਪਲਾ ਵੱਲੋਂ ਕੀਤਾ ਗਿਆ ਜੀ ਇਹ ਜਦਕਿ
ਨਹੀਂ, ਬਿਲਕੁਲ, ਇਹ ਹੁਣ ਦਰਬਾਰ ਸਾਹਿਬ ਦਾ ਗਲਿਆਰਾ ਹੀ ਹੈ ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਅੱਛਾ ਸਰ, ਇਸ ਘਟਨਾ ਨੂੰ ਕਿਵੇਂ, ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਘਟਨਾਵਾਂ ਨੇ, ਇਹ ਬਿਲਕੁਲ ਅਲੱਗ ਹੈ, ਕਿਉਂਕਿ ਇੱਕ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ, ਦੇਸ਼ ਦੀ ਇੱਕ ਸੋਵਰੈਨਿਟੀ ਨਾਲ ਜੁੜਿਆ ਮਸਲਾ ਹੈ। ਇਹ ਕਿੰਨਾ ਕੁ ਜਿਹੜਾ
ਤੁਸੀਂ ਇੱਕ ਚੀਜ਼ ਇਹਨੂੰ ਕਲੋਜ਼ਲੀ ਸਟੱਡੀ ਕਰੋ। ਸ਼੍ਰੀ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ, ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ, ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ? ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਉਂਦਾ, ਨੈਸ਼ਨਲ ਟੂਰਿਸਟ ਵੀ ਆਉਂਦਾ। ਉਹਦਾ ਸਾਫ਼ ਤੌਰ ਹੈ ਕਿ ਇਹ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ ਜਿਨ੍ਹਾਂ ਨੂੰ ਅਸੀਂ ਰਾਜ ਦੇ ਦਿੱਤਾ।
ਉਹ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜੀ, ਅਸੀਂ ਅਰੈਸਟ ਕਰ ਲਿਆ ਤੇ ਪਰਚਾ ਵੀ ਦੇ ਦਿੱਤਾ।
ਪਰ ਬਾਜਵਾ ਸਾਹਿਬ, ਜਿਵੇਂ ਵਿਜੇ ਸਾਂਪਲਾ ਨੇ ਕਿਹਾ ਕਿ ਦਰਬਾਰ ਸਾਹਿਬ ਕੰਪਲੈਕਸ।
ਨਹੀਂ, ਬੰਦਾ ਤੇ ਚਲੋ ਫੜਿਆ ਗਿਆ। ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸਸ, ਫਿਰ ਇਹ ਕੰਮ ਹੋਣਾ।
ਸਰ, ਪੌੜੀ ਵੀ ਲੱਗੀ ਹੈ, ਪੌੜੀ ਕਿੱਥੋਂ ਆਈ? ਕਿਉਂਕਿ ਲੋਕਾਂ ਨੇ ਫੜਿਆ।
ਸਰ, ਪੁਲਿਸ ਨੇ ਨਹੀਂ ਫੜਿਆ ਜੇ, ਹੈਰੀਟੇਜ ਦੇ ਪ੍ਰਾਈਵੇਟ ਸਿਕਿਉਰਿਟੀ ਨੇ ਫੜੇ ਜੇ, ਪੁਲਿਸ ਨੇ ਨਹੀਂ ਫੜਿਆ ਜੇ।
ਨਹੀਂ, ਅੱਜ ਉਹ ਹੁਣ ਇਹ ਪੌੜੀ ਲੱਗੀ ਬਕਾਇਦਾ ਤੌਰ ਤੇ, ਪੌੜੀ ਲੱਗਣਾ, ਬੰਦੇ ਦਾ ਆਣਾ, ਹਥੌੜਾ ਲੈ ਕੇ ਆਣਾ।
ਦੇਖੋ ਸਾਡਾ, ਮੇਰੀ ਇਹ ਗੱਲ ਸੁਣ ਲਓ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ।
ਨੈਕਸਟ ਲਾਈਨ ਆਫ ਐਕਸ਼ਨ ਕੀ ਤੁਹਾਡਾ ਜੀ?
ਉਹ ਮੇਰੀ ਸੁਣ ਤੇ ਲਓ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਫ਼ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਦਾ ਮੈਨੂੰ ਹੱਥ ਨਜ਼ਰ ਆਉਂਦਾ।
ਬਾਜਵਾ ਸਾਹਿਬ,
ਮੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂ ਦੀ ਨਗਰੀ ਦੇ ਵਿੱਚ, ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਇਸ ਵਸੇ ਇਸ ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾਂ ਹੋਣੀ, ਕਦੀ ਡਰੋਨਸ ਦਾ ਆ ਜਾਣਾ, ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ, ਰੋਜ਼ ਇਹ ਕੰਮ ਇੱਥੇ ਹੋਣਾ। ਤੁਸੀਂ ਵੇਖੋ, ਇਸ ਤੋਂ ਸੇਫੈਸਟ ਜਗ੍ਹਾ, ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ, ਪੌੜੀ ਲੱਗਣੀ, ਕੰਮ ਹੋਣਾ, ਮੇਰਾ ਖਿਆਲ ਹੈ ਗਵਰਨਮੈਂਟ ਸਪਾਂਸਰਡ।
ਬੇਨਤੀ ਸੀ ਸਰ, ਇੱਕ ਬੇਨਤੀ ਹੈ ਕਿ ਵਿਜੇ ਸਾਂਪਲਾ ਵੱਲੋਂ ਇਹਨੂੰ ਥੋੜਾ ਮਿਸਲੀਡ ਕਰਕੇ ਸਟੇਟਮੈਂਟ ਦਿੱਤੀ
ਠੀਕ ਐਮਪੀ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ ਐਮਪੀ ਸਾਹਿਬ।
ਗਈ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕਲੈਰੀਫਿਕੇਸ਼ਨ ਮੰਗੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਗਲਿਆਰੇ ਦੇ ਵਿੱਚ ਹੋਇਆ।
ਹਾਂਜੀ ਸਰ।
ਗਲਿਆਰਾ ਇੱਥੋਂ 800 ਮੀਟਰ ਤੇ ਦੂਰੀ ਤੋਂ ਸ਼ੁਰੂ ਹੁੰਦਾ, ਬਟ ਸਟਿਲ ਇਹ ਤੁਸੀਂ ਇਹ ਤਾਂ ਕਲੈਰੀਫਾਈ ਕਰੋ ਕਿ ਇਹ ਸਰਕਾਰ ਦੇ ਜੁਰਿਸਡਿਕਸ਼ਨ ਚ ਏਰੀਆ ਹੈ।
ਚਲੋ ਅਸੀਂ ਇਹਨਾਂ ਗੱਲਾਂ ਦਾ ਦੇਖੋ, ਮੇਰੀ ਬੇਨਤੀ ਇੱਕ ਸੁਣੋ, ਇਹ ਜੂਰਿਸਡਿਕਸ਼ਨ ਸਰਕਾਰ ਦੀ ਹੈ। ਮੈਂ ਤਾਂ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ। ਇਹਦੇ ਤੇ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ, ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ, ਸਾਨੂੰ ਤਾਂ ਉਹਨਾਂ ਦਾ ਕੀਤਾ ਕਰਾਮ ਨਜ਼ਰ ਆ ਰਿਹਾ।
ਠੀਕ, thank you.
ਹਾਂਜੀ,
ਸਰ, ਸ਼ਹਿਰ ਵਾਸੀ ਸੁਰੱਖਿਆ ਰੱਖ ਲਾਈ ਜਾਂਦੀ ਹੈ, ਜੇ ਥਾਣੇ ਨਹੀਂ ਸੇਫ ਹੈਗੇ ਤੇ ਸ਼ਹਿਰ ਵਾਸੀ ਕਿਸ ਤਰ੍ਹਾਂ ਸੁਰੱਖਿਅਤ?
ਤੁਸੀਂ ਆਪਣੇ ਆਪ ਜਵਾਬ ਦੇ ਰਹੇ ਹੋ। ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ, ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਫ ਸਮਝਣਗੇ? ਇਹ ਤੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰੋਂ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾਰਡ ਚੜਾ ਲੈਂਦੇ ਨੇ। ਉਹ ਬਦਕਿਸਮਤੀ ਦੀ ਗੱਲ ਹੈ।
ਬਾਜਵਾ ਸਾਹਿਬ, ਇਹਦਾ ਹੱਲ ਕੀ ਹੈ? ਇਹਦਾ ਇੰਪੈਕਟ ਕੀ ਆਏਗਾ ਲੌਂਗ ਰਨ ਇਨ ਦਾ?
ਹੱਲ ਇਹਦੇ 'ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਗਲੋਂ ਲਹਿਣ ਤੇ ਕਿਸੇ ਚੰਗੀ ਸਰਕਾਰ ਨੂੰ, ਕਿਸੇ ਚੰਗੇ ਲੋਕਾਂ ਨੂੰ ਇੱਥੇ ਆਉਣ ਦੇਣ, ਬਸ ਆਹ ਹੀ।
ਠੀਕ ਹੈ।
ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਦਰਸਾਉਂਦੀਆਂ ਨੇ ਕਿ ਸਰਕਾਰ ਲਾਅ ਐਂਡ ਆਰਡਰ ਦੇ ਮੁੱਦੇ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ। ਔਰ ਅਸੀਂ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ। ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ, ਡਾਕਟਰ ਰਾਜਕੁਮਾਰ ਵੇਰਕਾ, ਸਾਡੇ ਓਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ, ਸਾਰੇ ਅਸੀਂ ਇੱਥੇ ਉਚੇਚੇ ਤੌਰ ਤੇ ਪਹੁੰਚੇ ਹਾਂ ਤਾਂ ਕਿ ਸਰਕਾਰ ਜਾਗੇ, ਸਰਕਾਰ ਨਿਆਂ ਦੇਵੇ। ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ 'ਚ ਫੈਲਾਈ ਹੈ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ, ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ, ਘਰਾਂ ਤੇ ਹਮਲੇ ਹੋ ਰਹੇ, ਘਰਾਂ ਦੇ ਬੰਬ ਸੁੱਟੇ ਜਾ ਰਹੇ ਨੇ, ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ। ਕਿੱਥੇ ਹੈ ਸਰਕਾਰ? ਕੋਈ ਕੈਬਨਿਟ ਮੀਟਿੰਗ ਨਹੀਂ, ਕੋਈ ਸੈਸ਼ਨ ਨਹੀਂ। ਬੜੀ ਦੁੱਖ ਦੀ ਗੱਲ ਹੈ।
ਕੱਲ੍ਹ ਨਗਰ ਨਿਗਮ ਦੀ ਚੋਣ ਹੋ ਰਹੀ ਮੇਅਰ ਦੀ, ਉਹਨੂੰ ਭਟਕਾਉਣ ਦੇ ਲਈ ਨਹੀਂ ਕਿਤੇ ਕੀਤਾ ਜਾ ਰਿਹਾ?
ਸਵੇਰੇ ਉਹਦੀ ਸਵੇਰੇ ਗੱਲ ਉਹਦੀ ਸਵੇਰੇ ਗੱਲ ਕਰਾਂਗੇ, ਉਹਦੀ ਸਵੇਰੇ ਗੱਲ ਕਰਾਂਗੇ।
ਧਿਆਨ ਭਟਕਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ, ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣਗੀਆਂ, ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਾਰੇ।